ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। ਪੰਜਾਬ ਦੇ ਵੱਡੇ ਸ਼ਹਿਰਾਂ ਦੀਆਂ ਕੁਝ ਖਾਸ ਖਬਰਾਂ ਤੁਹਾਡੇ ਤੱਕ ਪਹੁੰਚਾਵਾਂਗੇ। ਤਾਂ ਗੱਲ ਅੱਜ ਮੌਸਮ ਦੀ ਕਰਾਂਗੇ। ਮੌਸਮ ਕਿਉਂਕਿ ਤੇਜ਼ੀ ਦੇ ਨਾਲ ਪੰਜਾਬ ਦੇ ਵਿੱਚ ਬਦਲ ਰਿਹਾ ਹੈ, ਕਈ ਥਾਈਂ ਵਿਜ਼ਿਬਿਲਟੀ ਜੋ ਹੈ ਜ਼ੀਰੋ ਵੀ ਹੋ ਚੁੱਕੀ ਹੈ, ਆਵਾਜਾਈ ਕਿਉਂਕਿ ਪ੍ਰਭਾਵਿਤ ਹੋ ਰਹੀ ਹੈ, ਤਾਂ ਇਸ ਕਰਕੇ ALERT ਰਹਿਣ ਦੀ ਸੰਭਾਵਨਾ ਜਿਹੜੀ ਆ ਉਹ ਦੱਸੇ ਕਿ ਇੱਥੇ ਦਿੱਤੀ ਜਾ ਰਹੀ ਹੈ। ਲਾਈਟਾਂ ਜਗਾ ਕੇ ਹੌਲੀ ਹੌਲੀ ਜੋ ਹੈ ਲੋਕ ਉਹ ਸੜਕਾਂ ਤੇ ਚੱਲ ਰਹੇ ਨੇ। ਇਸੇ ਦੇ ਨਾਲ ਨਾਲ ਇਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਹੁਣ ਤਿੰਨ ਦਿਨਾਂ ਦੇ ਲਈ ਜੋ ਹੈ ਕੋਹਰੇ ਦਾ ALERT ਦਿੱਤਾ ਗਿਆ, ਯਾਨੀ ਕਿ ਸੰਘਣੀ ਧੁੰਦ ਜੋ ਹੈ ਤਿੰਨ ਦਿਨ ਹੋਰ ਪਵੇਗੀ, ਤਾਂ ਇਸ ਨੂੰ ਲੈ ਕੇ ਮੌਸਮ ਵਿਭਾਗ ਨੇ ALERT ਜਾਰੀ ਕਰ ਦਿੱਤਾ ਹੈ। ਦਰਅਸਲ ਅੱਜ ਦੀ ਜੇਕਰ ਅਸੀਂ ਗੱਲ ਕਰੀਏ ਅਠਾਰਾਂ ਦਸੰਬਰ ਦੀ, ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਇਸੇ ਦੇ ਨਾਲ ਨਾਲ ਜਲੰਧਰ, ਕਪੂਰਥਲਾ, ਨਵਾਂ ਸ਼ਹਿਰ, ਰੂਪਨਗਰ, ਲੁਧਿਆਣਾ, ਮੋਗਾ, ਐਸਏਐਸ ਨਗਰ ਦੇ ਵਿੱਚ, ਪਟਿਆਲਾ ਦੇ ਵਿੱਚ, ਇਹਨਾਂ ਸਾਰੇ ਥਾਵਾਂ ਤੇ ਜੋ ਹੈ ਯੈਲੋ ALERT ਮੌਸਮ ਵਿਭਾਗ ਨੇ ਜਾਰੀ ਕੀਤਾ ਹੈ। ਤੇ ਸੰਘਣੀ ਧੁੰਦ ਨੂੰ ਲੈ ਕੇ ਜੋ ਹੈ ਯੈਲੋ ALERT ਰਹੇਗਾ। ਤੇ ਇਸੇ ਦੇ ਨਾਲ ਨਾਲ ਬਾਕੀ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਅੰਮ੍ਰਿਤਸਰ, ਬਠਿੰਡਾ, ਮਾਨਸਾ, ਇਸੇ ਦੇ ਨਾਲ ਨਾਲ ਸੰਗਰੂਰ, ਬਰਨਾਲਾ, ਪਟਿਆਲਾ ਦੇ ਵਿੱਚ ਜੋ ਹੈ ਦੱਸੇ ਕਿ ਕੁਝ ਹਿੱਸਿਆਂ 'ਚ ਇਹ ਔਰੇਂਜ ALERT ਜਾਰੀ ਕੀਤਾ ਗਿਆ, ਯਾਨੀ ਕਿ ਬਹੁਤ ਜ਼ਿਆਦਾ ਸੰਘਣੀ ਧੁੰਦ ਜਿਹੜੀ ਹੈ ਇਹਨਾਂ ਇਲਾਕਿਆਂ ਦੇ ਵਿੱਚ ਪਵੇਗੀ ਜਿੱਥੇ ਔਰੇਂਜ ALERT ਹੈ। ਸੋ ਇਹ ਤਾਂ ਜਾਣਕਾਰੀ ਤੁਹਾਡੇ ਤੱਕ ਅਸੀਂ ਪਹੁੰਚਾਈ ਰਹੇ ਹਾਂ। ਸੋ ਅੰਮ੍ਰਿਤਸਰ ਤੋਂ ਮੇਰੇ ਸਹਿਯੋਗੀ ਅਕਸ਼ੇ ਵੀ ਮੇਰੇ ਨਾਲ ਜੁੜੇ ਨੇ। ਅੰਮ੍ਰਿਤਸਰ ਦੇ ਵਿੱਚ ਵੀ ਵੇਖ ਲੈਂਦੇ ਹਾਂ ਕਿ ਉੱਥੇ ਕਿਹੋ ਜਿਹਾ ਇਸ ਵੇਲੇ ਮੌਸਮ ਹੈ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਵੀ ALERT ਜੋ ਹੈ ਮੌਸਮ ਵਿਭਾਗ ਨੇ ਔਰੇਂਜ ਜਾਰੀ ਕੀਤਾ ਹੋਇਆ ਹੈ। ਸੋ ਇੱਕ ਵਾਰ ਅੰਮ੍ਰਿਤਸਰ ਦੇ ਵਿੱਚ ਵੇਖਦੇ ਹਾਂ ਮੌਸਮ ਦੇ ਵਿੱਚ ਕਿਹੋ ਜਿਹੀ ਤਬਦੀਲੀ ਜਿਹੜੀ ਹੈ ਉਹ ਆ ਰਹੀ ਹੈ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ jagbani ਟੀਵੀ ਤਾਂ ਮੈਂ ਹਾਂ ਅਕਸ਼ੇ ਸੁਨੱਖ। ਪੰਜਾਬ ਭਰ ਦੇ ਵਿੱਚ ਧੁੰਦ ਦਾ ਕਹਿਰ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ। ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਜੋ ਗੁਰੂ ਨਗਰੀ ਦੇ ਬਾਈਪਾਸ ਤੋਂ ਸਾਂਝੀਆਂ ਕਰ ਰਿਹਾ। ਦੱਸ ਦਈਏ ਕਿ ਇਹ ਜੋ ਰੋਡ ਤੁਸੀਂ ਦੇਖ ਰਹੇ ਹੋ, ਸਿੱਧੀ ਰੋਡ ਅਟਾਰੀ ਵਾਹਗਾ ਸਰਹੱਦ ਨੂੰ ਜਾਂਦੀ ਹੈ, ਤਾਂ ਉੱਥੇ ਹੀ ਦੂਜੇ ਤਰਫਾ ਜੇ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕੈਮਰਾ ਦਿਖਾ ਕਰਕੇ ਦਿਖਾਇਆ ਜੇ, ਤਸਵੀਰ ਦਿਖਾਈ ਜੇ, ਤੇ ਇਹ ਰੋਡ ਜਿਹੜੀ ਆ ਸਿੱਧੀ ਦਿੱਲੀ ਵੱਲ ਨੂੰ ਜਾਂਦੀ ਆ। ਤਾਂ ਇਹ ਲਗਾਤਾਰ ਜੋ ਪੰਜਾਬ ਭਰ ਦੇ ਵਿੱਚ, ਸੂਬੇ ਭਰ 'ਚ ਜਿਹੜੀ ਠੰਡ ਆ ਲਗਾਤਾਰ ਵੱਧਦੀ ਜਾ ਰਹੀ ਆ। ਉੱਥੇ ਹੀ ਇਸ ਠੰਡ ਦੇ ਕਰਕੇ ਜੋ ਧੁੰਦ ਜੋ ਹੈ ਬਹੁਤ ਜ਼ਿਆਦਾ, ਖਾਸ ਤੌਰ ਦੇ ਉੱਤੇ ਜੇ ਆਪਾਂ ਗੱਲ ਕਰ ਲਈਏ ਤਾਂ ਪੰਜਾਬ ਦੇ ਜੋ ਮਾਝੇ ਏਰੀਏ ਦੇ ਵਿੱਚ ਧੁੰਦ ਆ ਬਹੁਤ ਜ਼ਿਆਦਾ ਪੈਂਦੀ ਦਿਖਾਈ ਦੇ ਰਹੀ ਹੈ। ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਲੋਕ ਜੋ ਨੇ ਇਸ ਧੁੰਦ ਦੇ ਕਰਕੇ ਜਿਹੜਾ ਕਾਫੀ ਜ਼ਿਆਦਾ ਜੋ ਆਵਾਜਾਈ ਜਿਹੜੀ ਆ ਪ੍ਰਭਾਵਿਤ ਹੋ ਰਹੀ ਆ, ਆਉਣ ਜਾਣ ਦੇ ਵਿੱਚ ਜਿਹੜੀ ਦਿੱਕਤਾਂ ਦਾ ਬਹੁਤ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਵੇਖ ਸਕਦੇ ਹੋ ਕਿ ਗੱਡੀਆਂ ਦੀਆਂ ਲਾਈਟਾਂ ਔਨ ਕਰਕੇ ਜੋ ਇੱਥੇ ਡਰਾਈਵਰੀ ਕੀਤੀ ਜਾ ਰਹੀ ਹੈ। ਹਾਲਾਂਕਿ ਲਗਾਤਾਰ ਪੰਜਾਬ ਭਰ ਦੇ ਵਿੱਚੋਂ ਜੋ ਇਸ ਧੁੰਦ ਦੇ ਕਰਕੇ ਕਈ ਹਾਦਸਿਆਂ ਦੀਆਂ ਖਬਰਾਂ ਵੀ ਸਾਹਮਣੇ ਆਉਂਦੀਆਂ ਨੇ, ਲੇਕਿਨ ਇਹ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਲੋਕ ਨੇ, ਜੋ ਬੱਚੇ ਨੇ, ਜੋ ਕਿ ਸਵੇਰ ਵੇਲੇ ਆਪਣੇ ਸਕੂਲ ਨੂੰ ਜਾਣ ਲਈ ਤਿਆਰ ਹੁੰਦੇ ਨੇ ਜਾਂ ਕਈ ਲੋਕ ਜੋ ਨੇ ਆਪਣੇ ਦਫ਼ਤਰਾਂ ਨੂੰ ਜਾਣ ਲਈ ਤਿਆਰ ਹੁੰਦੇ ਨੇ, ਜਾਂ ਫਿਰ ਜਿਹੜੇ ਕਿਸਾਨ ਆਪਣੇ ਖੇਤਾਂ 'ਚ ਜਾਣ ਲਈ ਤਿਆਰ ਹੁੰਦੇ ਨੇ, ਤਾਂ ਉਹਨਾਂ ਨੂੰ ਆਵਾਜਾਈ 'ਚ ਕਿੰਨਾ ਦਿੱਕਤਾਂ ਦਾ ਜੋ ਸਾਹਮਣਾ ਲਗਾਤਾਰ ਕਰਨਾ ਪੈ ਰਿਹਾ। ਤਾਂ ਇਹ ਲਗਾਤਾਰ ਤਸਵੀਰਾਂ ਜੋ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਹਾਲਾਂਕਿ ਤਾਪਮਾਨ ਦੇ ਵਿੱਚ ਬਹੁਤ ਜ਼ਿਆਦਾ ਗਿਰਾਵਟ ਜਿਹੜੀ ਆ ਦਿਨੋਂ ਦਿਨ ਹੁੰਦੀ ਜਾ ਰਹੀ ਹੈ, ਵੱਧਦੀ ਜਾ ਰਹੀ ਹੈ। ਤਾਂ ਉੱਥੇ ਜੇਕਰ ਅਸੀਂ ਗੱਲ ਕਰੀਏ ਗੁਰੂ ਨਗਰੀ ਦੀ, ਹਾਲਾਂਕਿ ਸਵੇਰ ਵੇਲੇ ਧੁੰਦ ਹੁੰਦੀ ਆ ਜਾਂ ਦੇਰ ਰਾਤ ਧੁੰਦ ਪੈਂਦੀ ਆ, ਲੇਕਿਨ ਜੋ ਆਮ ਤੌਰ ਤੇ ਆਪਾਂ ਗੱਲ ਕਰ ਲਈਏ ਦੁਪਹਿਰ ਦਾ ਟਾਈਮ, ਤਾਂ ਉਸ ਵੇਲੇ ਧੁੰਦ ਨਹੀਂ ਪਾਈ ਜਾਂਦੀ। ਤਾਂ ਜੋ ਸ਼ਰਧਾਲੂ ਨੇ, ਜੋ ਸੰਗਤਾਂ ਨੇ, ਵੱਡੇ ਪੱਧਰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚਦੀਆਂ ਨੇ। ਹਾਲਾਂਕਿ ਠੰਡ ਦਾ ਕਹਿਰ ਲਗਾਤਾਰ ਵਧਿਆ ਹੈ, ਲੇਕਿਨ ਸੰਗਤਾਂ ਜੋ ਨੇ ਬੜੇ ਵੱਡੇ ਪੱਧਰ ਤੇ ਗੁਰੂ ਘਰ ਵਿਖੇ ਲਗਾਤਾਰ ਪਹੁੰਚਦੀਆਂ ਨੇ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ। ਹਾਲਾਂਕਿ ਧੁੰਦ ਜਿਹੜੀ ਆ ਪਈ ਹੋਈ ਆ, ਲੇਕਿਨ ਲਾਈਟਿੰਗ ਦੀ ਗੱਲ ਕਰੀਏ, ਸਟਰੀਟ ਲਾਈਟ ਦੀ ਗੱਲ ਕਰੀਏ, ਉਹ ਬਿਲਕੁਲ ਬੰਦ ਹੈਗੀ ਹੈ। ਜਦੋਂ ਕਿ ਤਾਪਮਾਨ ਦੇ ਵਿੱਚ ਜਾਂ ਫਿਰ ਧੁੰਦ ਜਦੋਂ ਜ਼ਿਆਦਾ ਹੁੰਦੀ ਹੈ, ਜੋ ਵਿਜ਼ੀਬਿਲਟੀ ਦੀ ਗੱਲ ਕਰੀਏ ਤਾਂ ਜਦੋਂ ਘੱਟ ਹੁੰਦੀ ਹੈ, ਤਾਂ ਇਹਨਾਂ ਲਾਈਟਾਂ ਨੂੰ ਜਿਹੜਾ ਲਗਾਤਾਰ ਔਨ ਕਰ ਦੇਣਾ ਚਾਹੀਦਾ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਹਾਦਸਾ ਨਾ ਹੋ ਸਕੇ। ਤਾਂ ਇਹ ਲਗਾਤਾਰ ਤਸਵੀਰਾਂ ਦੇਖ ਸਕਦੇ ਹੋ, ਇਹ ਰੋਡ ਜਿਹੜੀ ਆ ਸਿੱਧੀ ਅਟਾਰੀ ਵਾਹਗਾ ਸਰਹੱਦ ਨੂੰ ਜਾਂਦੀ ਆ। ਤਾਂ ਇਸ ਰੋਡ ਦੇ ਉੱਤੇ ਅਕਸਰ ਜੋ ਕਈ ਲੋਕ ਸੈਲਾਨੀ ਜੋ ਨੇ ਇਸ ਰੋਡ ਦੇ ਉੱਤੇ ਸਫ਼ਰ ਕਰਦੇ ਦਿਖਾਈ ਦਿੰਦੇ ਨੇ, ਕਿਉਂਕਿ ਅਟਾਰੀ ਵਿਖੇ ਜਾ ਕੇ ਜੋ ਰਿਟਰੀਟ ਸੈਰਾਮਨੀ ਦੇਖਦੇ ਨੇ। ਤਾਂ ਇਹ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ jagbani ਟੀਵੀ ਤੇ ਸਾਂਝੀਆਂ ਕਰ ਰਿਹਾ ਕਿ ਗੱਡੀਆਂ ਦੀਆਂ ਲਾਈਟਾਂ ਆਉਣ ਕਰਕੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਗੱਡੀਆਂ ਦੀਆਂ ਲਾਈਟਾਂ ਆਉਣ ਕਰਕੇ ਆਪਣੀ ਜਿਹੜੀ ਡਰਾਈਵਰੀ ਇੱਥੇ ਬੜੇ ਔਖੇ ਤਰੀਕੇ ਨਾਲ ਕੀਤੀ ਜਾ ਰਹੀ ਆ। ਤਾਂ ਇਹ ਲਗਾਤਾਰ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਪੰਜਾਬ ਭਰ ਦੇ ਵਿੱਚ ਜਦੋਂ ਧੁੰਦ ਦਾ ਕਹਿਰ ਵੱਧਦਾ ਤਾਂ ਕਿਹਨੂੰ ਕਿਹਨੂੰ ਕਿੰਨੀਆਂ ਮੁਸ਼ਕਲਾਵਾਂ ਦੇ ਨਾਲ ਜਿਹੜਾ ਸਫ਼ਰ ਕਰਨਾ ਪੈਂਦਾ, ਆਮ ਜਨਤਾ ਜਿਹੜੀ ਆ ਕਿੰਨੀ ਦਿੱਕਤਾਂ ਦਾ ਸਾਹਮਣਾ ਜਿਹੜੀ ਕਰਦੀ ਹੈ। ਤਾਂ ਉਸ ਦੀਆਂ ਜਿਹੜੀਆਂ ਤਸਵੀਰਾਂ ਜੋ ਨੇ ਮੂੰਹ ਬੋਲਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਲਗਾਤਾਰ ਇਹ ਜੋ ਤਸਵੀਰਾਂ ਨੇ ਉਹ ਸਾਂਝੀਆਂ ਕੀਤੀਆਂ ਜਾਣ। ਤੇ ਤੁਹਾਡੇ ਨਾਲ ਹੋਰ ਵੀ ਜੋ ਹੈ ਪੰਜਾਬ ਭਰ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਧੁੰਦ ਦੇ ਨਾਲ ਮਾੜੇ ਹਾਲਾਤ ਹੋਏ ਨੇ, ਤਾਂ ਉੱਥੋਂ ਵੀ ਤੁਹਾਡੇ ਨਾਲ ਹੋਰ ਵੀ ਤਸਵੀਰਾਂ ਸਾਂਝੀਆਂ ਕਰਦੇ ਹਾਂ। ਲੇਕਿਨ ਗੁਰੂ ਨਗਰੀ ਦੇ ਵਿੱਚ ਜੋ ਇਸ ਵੇਲੇ ਦੇ ਹਾਲਾਤ ਨੇ ਉਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਠੰਡ ਦਾ ਕਹਿਰ ਲਗਾਤਾਰ ਜਾਰੀ ਹੈ, ਜਿਸ ਦੇ ਕਰਕੇ ਧੁੰਦ ਜੋ ਹੈ ਬਹੁਤ ਜ਼ਿਆਦਾ ਪੈਣੀ ਸ਼ੁਰੂ ਹੋ ਚੁੱਕੀ ਹੈ। ਤਾਂ ਗੁਰੂ ਨਗਰੀ ਦੇ ਵਿੱਚ ਵੀ ਧੁੰਦ ਦੇ ਨਾਲ ਜੋ ਲੋਕ, ਜੋ ਆਮ ਲੋਕ ਨੇ, ਉਹਨਾਂ ਦਾ ਜਨ ਜੀਵਨ ਜਿਹੜਾ ਬੜਾ ਪ੍ਰਭਾਵਿਤ ਹੋ ਹੋ ਚੁੱਕਿਆ ਹੈ। ਕੈਮਰਾਮੈਨ।
ਸੋ ਬਿਲਕੁਲ ਇਹ ਅੰਮ੍ਰਿਤਸਰ ਦੀਆਂ ਤਸਵੀਰਾਂ ਸੀਗੀਆਂ ਜਿੱਥੇ ਤੁਸੀਂ ਵੇਖਿਆ ਕਿ ਲੋਕ ਜੋ ਨੇ ਜੋ ਵਾਹਨਾਂ ਤੇ ਸਫ਼ਰ ਕਰ ਰਹੇ ਨੇ, ਲਾਈਟਾਂ ਜਗਾ ਕੇ ਜੋ ਹੈ ਉਹ ਚੱਲ ਰਹੇ ਨੇ ਸੜਕਾਂ ਦੇ ਉੱਤੇ, ਕਿਉਂਕਿ ਵਿਜ਼ਿਬਿਲਟੀ ਜਿਹੜੀ ਹੈ ਕਾਫੀ ਘੱਟ ਹੈ। ਇਹ ਹਾਈਵੇਜ਼ ਦੀਆਂ ਤੁਸੀਂ ਤਸਵੀਰਾਂ ਵੇਖੀਆਂ ਜਿੱਥੇ ਕਿ ਕਾਫੀ ਜ਼ਿਆਦਾ ਜੋ ਹੈ ਮੌਸਮ ਇਸ ਵੇਲੇ ਖਰਾਬ ਹੋਇਆ ਨਜ਼ਰ ਆ ਰਿਹਾ। ਤਾਂ ਉੱਥੇ ਹੀ ਲੁਧਿਆਣਾ ਦੀ ਵੀ ਅਸੀਂ ਗੱਲ ਕਰ ਲਈਏ ਤਾਂ ਲੁਧਿਆਣਾ ਦੇ ਵਿੱਚ ਵੀ ਯੈਲੋ ALERT ਮੌਸਮ ਵਿਭਾਗ ਨੇ ਜਾਰੀ ਕੀਤਾ ਹੈ ਸੰਘਣੀ ਧੁੰਦ ਨੂੰ ਲੈ ਕੇ, ਯਾਨੀ ਕਿ ਇੱਥੇ ਧੁੰਦ ਦੀ ਚੇਤਾਵਨੀ ਜਿਹੜੀ ਹੈ ਦਿੱਤੀ ਗਈ ਹੈ। ਧੁੰਦ ਪੈ ਵੀ ਕਾਫੀ ਰਹੀ ਹੈ, ਠੰਡਕ ਵੀ ਕਾਫੀ ਜ਼ਿਆਦਾ ਹੋ ਚੁੱਕੀ ਹੈ। ਤਾਪਮਾਨ ਜਿਹੜਾ ਉਹ ਸੱਤ ਤੋਂ ਅੱਠ ਡਿਗਰੀ ਦੇ ਆਸ-ਪਾਸ ਲੁਧਿਆਣਾ ਦੇ ਵਿੱਚ ਦਰਜ ਕੀਤਾ ਗਿਆ ਘੱਟੋ ਘੱਟ ਤਾਪਮਾਨ। ਸੋ ਲੁਧਿਆਣਾ ਦੇ ਵਿੱਚੋਂ ਵੀ ਮੇਰੇ ਸਹਿਯੋਗੀ ਨਰਿੰਦਰ ਮਹਿੰਦਰੂ ਮੇਰੇ ਨਾਲ ਜੁੜੇ ਨੇ, ਉਹਨਾਂ ਤੋਂ ਜਾਣਾਂਗੇ ਕਿ ਲੁਧਿਆਣਾ ਦੇ ਵਿੱਚ ਇਸ ਵੇਲੇ ਮੌਸਮ ਦੀ ਕਿਹੋ ਜਿਹੀ ਸਥਿਤੀ ਹੈ, ਧੁੰਦ ਦਾ ਕੀ ਕੁਝ ਅਸਰ ਹੈ ਲੁਧਿਆਣਾ ਦੇ ਵਿੱਚ। ਸੋ ਲੁਧਿਆਣਾ ਦੀਆਂ ਤਸਵੀਰਾਂ ਵੀ ਤੁਹਾਨੂੰ ਵਿਖਾ ਦਿੰਦੇ ਹਾਂ।
ਪੰਜਾਬ ਦੇ ਵਿੱਚ ਅੱਜ ਵੀ ਸੰਘਣੀ ਧੁੰਦ ਦਾ ਕਹਿਰ ਬਣਿਆ ਹੋਇਆ ਵਾ। ਹਰ ਪਾਸੇ ਚਿੱਟੀ ਚਾਦਰ ਜਿਹੜੀ ਆ ਉਹ ਛਾਈ ਹੋਈ ਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਅਸੀਂ ਇਸ ਵਕਤ ਲੁਧਿਆਣਾ ਸ਼ਹਿਰ ਦੇ ਵਿੱਚ ਮੌਜੂਦ ਹੈਗੇ ਆ। ਤਾਂ ਮੌਸਮ ਵਿਭਾਗ ਵੱਲੋਂ ALERT ਜਾਰੀ ਕੀਤਾ ਗਿਆ ਵਾ। ਸਤਾਰਾਂ ਦਸੰਬਰ ਤੋਂ ਲੈ ਕੇ ਇੱਕੀ ਦਸੰਬਰ ਤੱਕ ਮੌਸਮ ਵਿਭਾਗ ਨੇ ਪੂਰੇ ਸੂਬੇ ਦੇ ALERT ਜਾਰੀ ਕੀਤਾ ਵਾ। ਮੌਸਮ ਵਿਭਾਗ ਦੀ ਇਹ ਭਵਿੱਖਬਾਣੀ ਆਈ ਹੈ ਕਿ ਉਹਨਾਂ ਨੇ ਕਿਹਾ ਕਿ ਸਤਾਰਾਂ ਦਸੰਬਰ ਤੋਂ ਲੈ ਕੇ ਇੱਕੀ ਦਸੰਬਰ ਤੱਕ ਮੌਸਮ ਦੇ ਵਿੱਚ ਕਿਸੇ ਤਰ੍ਹਾਂ ਦੇ ਬਦਲਾਵ ਨਹੀਂ ਆਉਣਗੇ, ਸੰਘਣੀ ਧੁੰਦ ਜਿਹੜੀ ਹੈ ਇਸੇ ਤਰ੍ਹਾਂ ਨਜ਼ਰ ਆਵੇਗੀ। ਪੰਜਾਬ ਦੇ ਵਿੱਚ ਇੱਥੇ ਦੱਸ ਦਿੰਦੇ ਕਿ ਪਹਾੜਾਂ ਦੇ ਵਿੱਚ ਲਗਾਤਾਰ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਜਾ ਰਹੀ ਆ। ਤਾਂ ਪੰਜਾਬ ਦੇ ਵਿੱਚ ਮੌਸਮ ਹੁਣ ਬਦਲਦਾ ਹੋਇਆ ਨਜ਼ਰ ਆ ਰਿਹਾ ਵਾ। ਤਾਂ ਟ੍ਰੈਫਿਕ ਜਿਹੜੀ ਆ ਡਰਾਈਵ ਜਿਹੜੀ ਆ ਟ੍ਰੈਫਿਕ ਅਵੇਅਰਨੈਸ ਜਾਰੀ ਹੋਈ ਹੋਈ ਆ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਤੁਸੀਂ ਡਰਾਈਵ ਕਰਦੇ ਹੋ ਤਾਂ ਇਸ ਸੰਘਣੀ ਧੁੰਦ ਦੇ ਵਿੱਚ ਡਰਾਈਵ ਕਰ ਰਹੇ ਹੋ ਤਾਂ ਸਾਵਧਾਨੀ ਤੁਸੀਂ ਜ਼ਰੂਰ ਵਰਤਿਓ, ਗੱਡੀਆਂ ਦੀ ਲਾਈਟਾਂ ਔਨ ਕਰਿਓ, ਗੱਡੀ ਦੀ ਰਫ਼ਤਾਰ ਜਿਹੜੀ ਆ ਉਹ ਘੱਟ ਰੱਖਿਓ। ਉਸੇ ਨਾਲ ਨਾਲ ਹੈਲਥ ਐਡਵਾਈਜ਼ਰੀ ਜਿਹੜੀ ਆ ਇਸ ਮੌਸਮ ਦੇ ਵਿੱਚ ਜਾਰੀ ਕੀਤੀ ਗਈ ਆ। ਬੱਚੇ ਅਤੇ ਬਜ਼ੁਰਗਾਂ ਦੇ ਲਈ ਖਾਸ ਇਹ ਚੇਤਾਵਨੀ ਦਿੱਤੀ ਗਈ ਹੈ ਕਿ ਬੱਚਿਆਂ ਦਾ ਖਾਸ ਧਿਆਨ ਰੱਖਿਆ ਜਾਵੇ, ਘਰ ਦੇ ਵਿੱਚ ਜਿਹੜੇ ਬਜ਼ੁਰਗ ਨੇ ਉਹਨਾਂ ਦਾ ਇਸ ਮੌਸਮ ਦੇ ਵਿੱਚ ਖਾਸ ਧਿਆਨ ਰੱਖਿਆ ਜਾਵੇ। ਉੱਥੇ ਇਹ ਵੀ ਕਿਹਾ ਗਿਆ ਹੈ ਕਿ ਇਸ ਮੌਸਮ ਦੇ ਵਿੱਚ ਸਵੇਰ ਦੀ ਸੈਰ ਜਿਹੜੀ ਆ ਉਹ ਅਵਾਇਡ ਅਵਾਇਡ ਜਿਹੜੀ ਆ ਜ਼ਰੂਰ ਕੀਤੀ ਜਾਵੇ। ਤਾਂ ਇਹ ਮੌਸਮ ਵਿਭਾਗ ਦੀ ਭਵਿੱਖਬਾਣੀ ਜਿਹੜੀ ਆ ਕੀਤੀ ਗਈ ਆ। ਸੂਬੇ ਦੇ ਵਿੱਚ ਧੁੰਦ ਜਿਹੜੀ ਆ ਛਾਈ ਹੋਈ ਆ। ਮੌਸਮ ਵਿਭਾਗ ਨੇ ਕਿਹਾ ਕਿ ਸਤਾਰਾਂ ਤੋਂ ਲੈ ਕੇ ਇੱਕੀ ਦਸੰਬਰ ਤੱਕ ਇਸੇ ਤਰ੍ਹਾਂ ਜਿਹੜਾ ਵਾ ਮੌਸਮ ਬਣਿਆ ਰਹੇਗਾ, ਸੰਘਣੀ ਧੁੰਦ ਰਹੇਗੀ। ਇੱਥੇ ਇਹ ਵੀ ਦੱਸ ਦਿੰਦੇ ਆ ਕਿ ਅੱਜ ਰਾਤ ਤੋਂ ਇੱਕ ਵੈਸਟਰਨ ਡਿਸਟਰਬੈਂਸ ਦੀ ਵੀ ਜਿਹੜਾ ਵਾ ਸਰਗਰਮ ਹੋ ਜਾਵੇਗਾ। ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਜਲੰਧਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਲੁਧਿਆਣਾ, ਫਤਿਹਗੜ੍ਹ ਸਾਹਿਬ, ਮੁਕਤਸਰ ਸਾਹਿਬ, ਮਾਨਸਾ, ਬਰਨਾਲਾ, ਸੰਗਰੂਰ, ਤਰਨਤਾਰਨ ਦੇ ਵਿੱਚ ਸ਼ੀਤ ਲਹਿਰ ਅਤੇ ਸੰਘਣੀ ਧੁੰਦ ਦਾ ਯੈਲੋ ਅਤੇ ਔਰੰਜ ALERT ਰਹੇਗਾ। ਤਾਂ ਇਹ ਮੌਸਮ ਵਿਭਾਗ ਵੱਲੋਂ ਖਾਸ ਜਿਹੜੀ ਹੈ ਚੇਤਾਵਨੀ ਦਿੱਤੀ ਗਈ ਆ। ਤਾਂ ਇੱਧਰ ਤਸਵੀਰਾਂ ਤੁਸੀਂ ਦੇਖੋਗੇ ਕਿ ਹਰ ਤਰਫ ਸੰਘਣੀ ਧੁੰਦ ਜਿਹੜੀ ਆ ਦੇਖਣ ਨੂੰ ਇਸ ਵਕਤ ਮਿਲ ਰਹੀ ਹੈਗੀ ਆ। ਸੂਬੇ ਦੇ ਵਿੱਚ ਲਗਾਤਾਰ ਤਾਪਮਾਨ ਦੇ ਵਿੱਚ ਗਿਰਾਵਟ ਵੀ ਆ ਰਹੀ ਹੈਗੀ ਆ, ਜਿੱਥੇ ਰਾਤਾਂ ਵੀ ਠੰਡੀਆਂ ਹੋ ਰਹੀਆਂ ਨੇ, ਨਾਲ ਦੀ ਨਾਲ ਦਿਨ ਦੇ ਵਿੱਚ ਵੀ ਜਿਹੜਾ ਵਾ ਮੌਸਮ ਦਾ ਬਦਲਾਵ ਦੇਖਣ ਨੂੰ ਮਿਲ ਰਿਹਾ ਵਾ। ਅੱਜ ਸਵੇਰ ਤੋਂ ਲਗਾਤਾਰ ਇਹ ਧੁੰਦ ਜਿਹੜੀ ਆ ਪੈ ਰਹੀ ਹੈਗੀ। ਕੱਲ੍ਹ ਵੀ ਇਸੇ ਤਰ੍ਹਾਂ ਦਾ ਮੌਸਮ ਪੰਜਾਬ ਦੇ ਵਿੱਚ ਬਣਿਆ ਹੋਇਆ ਸੀਗਾ। ਤਾਂ ਲੁਧਿਆਣਾ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਦੇ ਵਿੱਚ ਵੀ ਕੱਲ ਜੋ ਤਾਪਮਾਨ ਸੀ ਮੌਸਮ ਦਾ ਇਸੇ ਤਰ੍ਹਾਂ ਦਾ ਬਣਿਆ ਹੋਇਆ ਸੀਗਾ। ਤਾਂ ਇੱਥੇ ਵੀ ਦੱਸ ਦਿੰਦੇ ਕਿ ਜੋ ਮੌਸਮ ਵਿਭਾਗ ਵੱਲੋਂ ਕਈ ਥਾਵਾਂ ਤੇ ਔਰੇਂਜ ALERT ਜਾਰੀ ਕੀਤਾ ਹੈ, ਕਈ ਥਾਵਾਂ ਤੇ ਯੈਲੋ ALERT ਜਾਰੀ ਕੀਤਾ ਗਿਆ। ਪੰਜਾਬ ਦੇ ਔਸਤ ਘੱਟੋ ਘੱਟ ਤਾਪਮਾਨ ਬੀਤੇ ਦਿਨ ਜ਼ੀਰੋ ਪੁਆਇੰਟ ਇੱਕ ਡਿਗਰੀ ਸੀ ਦੀ ਹਲਕੀ ਗਿਰਾਵਟ ਦਰਜ ਕੀਤੀ ਗਈ ਸੀ। ਹਾਲਾਂਕਿ ਇਹ ਆਮ ਨਾਲੋਂ ਦੋ ਪੁਆਇੰਟ ਸੱਤ ਡਿਗਰੀ ਵੱਧ ਹੈ। ਸੂਬੇ 'ਚ ਘੱਟ ਸਭ ਤੋਂ ਘੱਟ ਤਾਪਮਾਨ ਛੇ ਪੁਆਇੰਟ ਛੇ ਡਿਗਰੀ ਹੁਸ਼ਿਆਰਪੁਰ ਦੇ ਵਿੱਚ ਦਰਜ ਕੀਤਾ ਗਿਆ ਵਾ। ਸਭ ਤੋਂ ਘੱਟ ਤਾਪਮਾਨ ਅਨੰਦਪੁਰ ਸਾਹਿਬ ਦੇ ਵਿੱਚ ਚਾਰ ਪੁਆਇੰਟ ਅੱਠ ਡਿਗਰੀ ਦਰਜ ਕੀਤਾ ਗਿਆ ਵਾ। ਅੱਜ ਰਾਤ ਨੂੰ ਜਿਹੜਾ ਵਾ ਮੌਸਮ ਦੇ ਵਿੱਚ ਵੱਡੇ ਬਦਲਾਵ ਜਿਹੜੇ ਨੇ ਉਹ ਦੇਖਣ ਨੂੰ ਮਿਲਣਗੇ। ਇਹ ਮੌਸਮ ਵਿਭਾਗ ਵੱਲੋਂ ਖਾਸ ਜਿਹੜੀ ਆ ਭਵਿੱਖਬਾਣੀ ਕੀਤੀ ਗਈ ਆ। ਇੱਥੇ ਇੱਕ ਵਾਰ ਫਿਰ ਦੱਸ ਦਿੰਦੇ ਆ, ਬਾਰਿਸ਼ ਦੀ ਕਿਸੇ ਤਰ੍ਹਾਂ ਦੀ ਸੰਭਾਵਨਾ ਜਿਹੜੀ ਆ ਹਾਲੇ ਤੱਕ ਨਹੀਂ ਜਤਾਈ ਗਈ ਆ। ਸੂਬੇ ਦੇ ਵਿੱਚ ਸਤਾਰਾਂ ਤੋਂ ਲੈ ਕੇ ਵੀਹ ਦਸੰਬਰ ਤੱਕ ਜਿਹੜੀ ਆ ਸੰਘਣੀ ਕੋਹਰੇ ਅਤੇ ਯੈਲੋ ALERT ਜਾਰੀ ਕੀਤਾ ਹੋਇਆ ਵਾ। ਇੱਕੀ ਦਸੰਬਰ ਨੂੰ ਪੰਜਾਬ ਦੇ ਵਿੱਚ ਕੁਝ ਥਾਵਾਂ ਤੇ ਬਾਰਿਸ਼ ਪੈਣ ਦੀ ਸੰਭਾਵਨਾ ਜ਼ਰੂਰ ਦੱਸੀ ਗਈ ਆ। ਵੀਹ ਤੱਕ ਜਿਹੜਾ ਮੌਸਮ ਸਾਫ਼ ਰਹੇਗਾ, ਇੱਕੀ ਨੂੰ ਜਿਹੜੀ ਆ ਬਾਰਿਸ਼ ਪੈਣ ਦੀ ਜਿਹੜੀ ਸੰਭਾਵਨਾ ਵਾ ਉਹ ਵੀ ਦੱਸੀ ਗਈ ਆ। ਕੱਲ੍ਹ ਧੁੰਦ ਕਾਰਨ ਬਠਿੰਡਾ ਅਤੇ ਫਿਰੋ ਫਰੀਦਕੋਟ ਦੇ ਵਿੱਚ ਵਿਜ਼ੀਬਿਲਟੀ ਜ਼ੀਰੋ ਜਿਹੜੀ ਆ ਸਿਰਫ ਵੀਹ ਤੋਂ ਚਾਲੀ ਮੀਟਰ ਦੀ ਦਰਜ ਕੀਤੀ ਗਈ ਆ। ਤਾਂ ਮੌਸਮ ਦੀ ਜਿਹੜੀ ਭਵਿੱਖਬਾਣੀ ਉਸ ਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਮੌਸਮ ਦੇ ਵਿੱਚ ਕਿਸ ਤਰ੍ਹਾਂ ਦੇ ਬਦਲਾਅ ਨੇ ਉਸ ਦੇ ਬਾਰੇ ਤੁਹਾਨੂੰ ਅਸੀਂ ਅੱਜ ਜਾਣਕਾਰੀ ਇੱਕ ਵਾਰੀ ਫਿਰ ਸਾਂਝੀ ਕੀਤੀ ਹੈਗੀ ਆ।
ਸੋ ਬਿਲਕੁਲ ਇਹ ਲੁਧਿਆਣਾ ਦੀਆਂ ਤਸਵੀਰਾਂ ਸੀਗੀਆਂ ਜਿੱਥੇ ਕਿ ਸਵੇਰ ਦੇ ਸਮੇਂ ਤੁਸੀਂ ਵੇਖ ਸਕਦੇ ਹੋ ਬਿਲਕੁਲ ਧੁੰਦ ਛਾਈ ਹੋਈ ਹੈ। ਜੋ ਘਰਾਂ ਦੀਆਂ ਛੱਤਾਂ ਤੇ ਇਸ ਵੇਲੇ ਤੁਸੀਂ ਵੇਖ ਸਕਦੇ ਹੋ ਕਿ ਓਸ ਵੀ ਕਾਫੀ ਜ਼ਿਆਦਾ ਉਹ ਵੀ ਦੇਖਣ ਨੂੰ ਮਿਲ ਰਹੀ ਸੀਗੀ। ਸੋ ਕਿਤੇ ਨਾ ਕਿਤੇ ਜੋ ਹੁਣ ਠੰਡ ਦਾ ਕਹਿਰ ਹੈ ਉਹ ਸ਼ੁਰੂ ਹੋ ਚੁੱਕਿਆ ਹੈ, ਸੰਘਣੀ ਧੁੰਦ ਦਾ ਕਹਿਰ ਸ਼ੁਰੂ ਹੋ ਚੁੱਕਿਆ ਹੈ। ਇਸ ਕਰਕੇ ਲੋਕਾਂ ਨੂੰ ਪਹਿਲਾਂ ਹੀ ਚੇਤਾਵਨੀ ਜਿਹੜੀ ਹੈ ਪ੍ਰਸ਼ਾਸਨ ਦੇ ਵੱਲੋਂ ਵੀ ਦਿੱਤੀ ਜਾ ਰਹੀ ਹੈ ਕਿ ਜਦੋਂ ਵੀ ਤੁਸੀਂ ਘਰੋਂ ਬਾਹਰ ਨਿਕਲੋ ਤਾਂ ਵੇਖ ਕੇ ਨਿਕਲੋ, ਜਦੋਂ ਤੁਸੀਂ ਵਾਹਨ ਚਲਾ ਰਹੇ ਹੋ ਤਾਂ ਉਸ ਵੇਲੇ ਵੀ ਬੜੀ ਹੀ ਸਾਵਧਾਨੀ ਜਿਹੜੀ ਹੈ ਉਹ ਵਰਤੀ ਜਾਵੇ। ਸੋ ਇੱਥੇ ਲੁਧਿਆਣਾ ਦੇ ਵਿੱਚ ਜਿਸ ਤਰੀਕੇ ਮੇਰੇ ਸਹਿਯੋਗੀ ਨੇ ਜ਼ਿਕਰ ਕੀਤਾ ਕਿ ਤਾਪਮਾਨ ਜੋ ਹੈ ਕਾਫੀ ਹੇਠਾਂ ਦਰਜ ਕੀਤਾ ਜਾ ਰਿਹਾ ਹੈ ਤੇ ਨਾਲ ਹੀ ਨਾਲ ਜੋ ਸੰਘਣੀ ਧੁੰਦ ਹੈ ਉਸ ਨੂੰ ਲੈ ਕੇ ਅਗਲੇ ਤਿੰਨ ਦਿਨਾਂ ਦੇ ਲਈ ਵੀ ALERT ਜਾਰੀ ਕੀਤਾ ਗਿਆ। ਇਸੇ ਦੇ ਨਾਲ ਨਾਲ ਮੀਂਹ ਨੂੰ ਲੈ ਕੇ ਵੀ ਜਿਹੜਾ ਸੰਭਾਵਨਾ ਜਤਾਈ ਗਈ ਹੈ, ਇੱਕੀ ਦਸੰਬਰ ਨੂੰ ਕਿਹਾ ਜਾ ਰਿਹਾ ਹੈ ਕਿ ਹਲਕਾ ਮੀਂਹ ਜਿਹੜਾ ਉਹ ਲੁਧਿਆਣਾ ਦੇ ਕੁਝ ਇਲਾਕਿਆਂ ਦੇ ਵਿੱਚ ਜੋ ਹੈ ਵੇਖਣ ਨੂੰ ਮਿਲ ਸਕਦਾ। ਮੌਸਮ ਵਿਭਾਗ ਨੇ ਇਹ ਭਵਿੱਖਬਾਣੀ ਕੀਤੀ ਹੈ। ਸੋ ਅਗਲੀ ਖਬਰ ਦਾ ਵੀ ਰੁਖ ਕਰਦੇ ਹਾਂ ਤਾਂ ਜਲੰਧਰ ਦੇ ਵਿੱਚ ਵੀ ਦੱਸਦੇ ਕਿ ਇਹੋ ਜਿਹੇ ਹਾਲ ਦੇਖਣ ਨੂੰ ਮਿਲ ਰਹੇ ਨੇ ਮੌਸਮ ਦੇ। ਜਲੰਧਰ ਦੇ ਵਿੱਚ ਵੀ ਅੱਜ ਕਾਫੀ ਜ਼ਿਆਦਾ ਸੰਘਣੀ ਧੁੰਦ ਜਿਹੜੀ ਉਹ ਛਾਈ ਰਹੀ ਸਵੇਰ ਦੇ ਸਮੇਂ। ਹੁਣ ਵੀ ਕਈ ਪਾਸੇ ਜੋ ਹੈ ਧੁੰਦ ਛਾਈ ਹੋਈ ਹੈ। ਜੋ ਕਹਿਰ ਹੈ ਕੋਹਰੇ ਦਾ ਉਹ ਦੇਖਣ ਨੂੰ ਮਿਲ ਰਿਹਾ ਹੈ। ਅਗਲੇ ਤਿੰਨ ਦਿਨਾਂ ਦੌਰਾਨ ਵੀ ALERT ਜਾਰੀ ਰਹੇਗਾ। ਜਲੰਧਰ ਦੀ ਗੱਲ ਕਰੀਏ ਤਾਂ ਜਲੰਧਰ ਦੇ ਵਿੱਚ ਯੈਲੋ ALERT ਹੈ। ਸੋ ਮੇਰੇ ਸਹਿਯੋਗੀ ਜਲੰਧਰ ਦੇ ਵਿੱਚੋਂ ਉਹ ਵੀ ਰਿਪੋਰਟ ਕਰ ਰਹੇ ਨੇ ਗਰਾਊਂਡ ਤੋਂ ਕਿ ਕੀ ਕੁਝ ਸਥਿਤੀ ਇਸ ਵੇਲੇ ਮੌਸਮ ਨੂੰ ਲੈ ਕੇ ਬਣੀ ਹੋਈ ਹੈ। ਸੋ ਜਲੰਧਰ ਦੀਆਂ ਵੀ ਤਸਵੀਰਾਂ ਤੁਹਾਨੂੰ ਵਿਖਾਉਂਦੇ ਹਾਂ।
ਜਲੰਧਰ ਦੇ ਵਿੱਚ ਹੁਣ ਠੰਡ ਦਾ ਕਹਿਰ ਪੈਣਾ ਸ਼ੁਰੂ ਹੋ ਚੁੱਕਾ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਲਗਾਤਾਰ ਠੰਡੀਆਂ ਠੰਡੀਆਂ ਹਵਾਵਾਂ ਚੱਲ ਰਹੀਆਂ ਤੇ ਉੱਥੇ ਹੁਣ ਧੁੰਦ ਦਾ ਵੀ ਕਿਹੜਾ ਕਹਿਰ ਹੈ ਉਹ ਜਲੰਧਰ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਇਸ ਟਾਈਮ ਜਲੰਧਰ ਸ਼ਹਿਰ ਦੀਆਂ, ਕਿਤੇ ਸ਼ਹਿਰ ਦੇ ਵਿੱਚ ਲਗਾਤਾਰ ਕਿਹੜੀ ਹੈ ਧੁੰਦ ਵੱਧਦੀ ਜਾ ਰਹੀ ਹੈ। ਸਮੇਂ ਹੁਣ ਸਾਢੇ ਅੱਠ ਹੋ ਚੁੱਕੇ ਨੇ, ਅੱਠ ਵਜੇ ਦਾ ਸਾਢੇ ਅੱਠ ਵਜੇ ਦਾ ਸਮਾਂ ਹੈ। ਤੁਸੀਂ ਦੇਖ ਰਹੇ ਹੋ ਕਿੰਨੀ ਕਿਹੜੀ ਹੈ ਧੁੰਦ ਨੇ ਕਹਿਰ ਮਚਾਇਆ ਹੋਇਆ, ਜਿਸ ਦੇ ਵਿੱਚ ਸਕੂਲਾਂ ਦੇ ਵਿੱਚ ਤੇ ਪੰਜਾਬ ਸਰਕਾਰ ਵੱਲੋਂ ਚੌਵੀ ਤਰੀਕ ਤੋਂ ਕਿਹੜੀਆਂ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਤੇ ਕਿਹੜੇ ਸਕੂਲ ਆ, ਹੁਣ ਵੀ ਛੋਟੇ ਛੋਟੇ ਬੱਚੇ ਸਕੂਲਾਂ ਦੇ ਵਿੱਚ ਜਾ ਰਹੇ ਨੇ, ਜਿਸ ਦੇ ਵਿੱਚ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਧੁੰਦ ਦੇ ਵਿੱਚ ਜ਼ਰੂਰ ਕਰਨਾ ਪੈ ਰਿਹਾ। ਤੁਸੀਂ ਦੇਖ ਰਹੇ ਹੋ ਦੂਰ ਦੂਰ ਤੱਕ ਕਿਹੜੀ ਹੈ ਵਾਹੀਕਲ ਹੈ ਉਹ ਨਜ਼ਰ ਨਹੀਂ ਆਉਂਦੇ ਧੁੰਦ ਦੇ ਵਿੱਚ, ਕਿ- ਕਿਹੜੀ ਹੈ ਧੁੰਦ ਲਗਾਤਾਰ ਸੰਘਣੀ ਕਿਹੜੀ ਹੁੰਦੀ ਜਾ ਰਹੀ ਹੈ। ਆਵਾਜਾਈ ਦੇ ਵਿੱਚ ਤਾਂ ਪਰੇਸ਼ਾਨੀ ਦਾ ਸਾਹਮਣਾ ਤਾਂ ਜ਼ਰੂਰ ਕਰਨਾ ਪੈ ਰਿਹਾ ਤੇ ਉੱਥੇ ਇਹ ਸਕੂਲਾਂ ਦੇ ਬੱਚਿਆਂ ਨੂੰ ਕਿਹੜੀ ਹੈ ਪਰੇਸ਼ਾਨੀ ਦਾ ਸਾਹਮਣਾ ਹੈ ਤੇ ਕੰਮਕਾਰਾਂ ਦੇ ਵਿੱਚ ਵੀ ਕਿਹੜੇ ਠੰਡ ਦੇ ਕਾਰਨ ਅਸਰ ਕਿਹੜਾ ਮਿਲਿਆ ਹੋਏਗਾ, ਦੇਖਣ ਨੂੰ ਮਿਲਿਆ ਹੋਏਗਾ। ਅਸੀਂ ਇਸ ਟਾਈਮ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਸ਼ਹਿਰ ਦੀਆਂ। ਸ਼ਹਿਰ ਦੇ ਵਿੱਚ ਕਿਹੜਾ ਧੁੰਦ ਦਾ ਕਹਿਰ ਅਮ, ਅਹ, ਜੋ ਹੈ ਦੇਖਦੇ ਹਾਂ, ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਾਹਿਲ ਸ਼ਰਮਾ ਜੀ।
ਸਾਹਿਲ ਜੀ, ਇਹ ਇਹ ਧੁੰਦ ਕਿਹੜੀ ਹੈ ਸਵੇਰ ਤੋਂ ਹੀ ਲਗਾਤਾਰ ਏਦਾਂ ਹੀ ਪੈ ਰਹੀ?
ਹਾਂਜੀ ਹਾਂਜੀ, ਸਵੇਰ ਤੋਂ ਲਗਾਤਾਰ ਪੈ ਰਹੀ ਹੈ। ਠੰਡ ਕਾਫੀ ਵੱਧ ਰਹੀ ਹੈ ਦਿਨ ਬ ਦਿਨ ਤੇ ਬਹੁਤ ਨੁਕਸਾਨ ਹੈ, ਕੰਮ ਨੂੰ ਨੁਕਸਾਨ ਵਗੈਰਾ, ਬੱਚੇ ਵਗੈਰਾ ਨੇ ਸਕੂਲਾਂ ਜਾਣਾ ਹੁੰਦਾ, ਐਕਸੀਡੈਂਟ ਵਗੈਰਾ ਹੋਣ ਦਾ ਬਹੁਤ ਡਰ ਹੈ।
ਹਾਂ ਹਾਂ, ਇਹ ਇਹ ਕਿੱਦਾਂ ਹੁਣ ਲਗਾਤਾਰ ਤ- ਸਮੇਂ ਵੱਧਦਾ ਜਾ ਰਿਹਾ, ਧੁੰਦ ਕਿਹੜੀ ਹੈ ਸੰਘਣੀ ਕਿਹੜੀ ਹੈ ਦੇਖਣ?
ਹਾਂਜੀ। ਵਧ ਵਧ- ਵੱਧਦੀ ਜਾ ਰਹੀ ਹੈ, ਜਿੱਦਾਂ ਜਿੱਦਾਂ ਪਹਿਲੇ ਥੋੜੀ ਸੀਗੀ, ਹੁਣ ਹੌਲੀ ਹੌਲੀ ਵੱਧਦੀ ਜਾ ਰਹੀ ਹੈ।
ਹਾਂ, ਇਹ ਕੰਮ ਦੇ ਵਿੱਚ ਵੀ ਅਸਰ ਮਿਲਿਆ ਹੋਏਗਾ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ, ਕੰਮ ਨੂੰ ਫਰਕ ਪਏਗਾ, ਬਿਲਕੁਲ ਬਿਲਕੁਲ।
ਸਾਡੇ ਨਾਲ ਹੋਰ ਵੀ ਦੁਕਾਨਦਾਰ, ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਇਹ ਕਿਹੜੀ ਧੁੰਦ ਹੈ ਸਵੇਰ ਤੋਂ ਲਗਾਤਾਰ ਵੱਧਦੀ ਜਾਏ ਜਾਂ ਹੁਣ ਲਗਾਤਾਰ ਕਿਹੜੀ ਸੰਘਣੀ ਹੋ ਰਹੀ ਹੈ?
ਨਹੀਂ ਜੀ, ਅੱਜ ਪਹਿਲੀ ਧੁੰਦ ਪਈ ਆ ਸਾਲ ਦੀ, ਸੀਜ਼ਨ ਦੀ ਪਹਿਲੀ ਧੁੰਦ ਆ ਔਰ ਅਸਰ ਤਾਂ ਹੋਏਗਾ ਜੀ ਹਾਲੇ।
ਹਾਂ, ਤੇ ਠੰਡ ਦੇ ਨਾਲ ਚਾਹ ਚਾਹ ਦੇ ਕੱਪ ਲੱਗ
ਜ਼ਿਆਦਾ ਮਜ਼ਾ ਲੈਣਾ ਚਾਹੀਦਾ ਜੀ, ਜੋ ਜੋ ਕੁਦਰਤੀ ਚੀਜ਼ਾਂ ਉਹਨਾਂ ਦਾ ਮਜ਼ਾ ਲੈਣਾ ਚਾਹੀਦਾ।
ਠੰਡ ਦੇ ਕਿੱਦਾਂ ਇਹ ਲਗਾਤਾਰ ਦੇਖਣ ਨੂੰ ਮਿਲਿਆ, ਕਿੱਦਾਂ ਕਿੱਦਾਂ ਸਮੇਂ ਵੱਧਦਾ ਜਾ ਰਿਹਾ ਤੇ ਅ, ਠੰਡ ਦਾ ਕਿਹੜੀ ਧੁੰਦ ਹੈ ਲਗਾਤਾਰ ਵੱਧਦੀ ਕਿਹੜੀ ਸੰਘਣੀ ਜਾ ਰਹੀ ਹੈ ਜੀ,
ਹਾਂਜੀ, ਸੰਘਣੀ ਹੋਏਗੀ ਧੁੰਦ, ਚਲੋ ਹੋਣੀ ਹੈ, ਕੁਦਰਤੀ ਚੀਜ਼ ਹੈ।
ਕੰਮਕਾਰ ਤੇ ਵੀ ਅਸਰ ਪਿਆ।
ਪਏਗਾ ਸਰ, ਪਏਗਾ, ਜ਼ਰੂਰ ਪਏਗਾ ਜੀ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਦੁਕਾਨਦਾਰਾਂ ਦੇ ਨਾਲ, ਉਹਨਾਂ ਨੇ ਦੱਸਿਆ ਕਿਹੜੀ ਹੈ ਸਵੇਰ ਤੋਂ ਠ- ਪਹਿਲੀ ਧੁੰਦ ਕਿਹੜੀ ਹੈ ਸ਼ੁਰੂਆਤ ਹੋਈ ਹੈ ਤੇ ਉਹ ਧੁੰਦ ਤੁਹਾਨੂੰ ਦਿਖਾ ਰਿਹਾ ਲਗਾਤਾਰ ਕਿਹੜੀ ਹੈ ਸੰਘਣੀ ਧੁੰਦ ਕਿਹੜੀ ਅਹ, ਪੈਣੀ ਸ਼ੁਰੂ ਹੋ ਚੁੱਕੀ ਹੋਈ ਹੈ। ਆਵਾਜਾਈ ਦੇ ਵਿੱਚ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ। ਧੁੰਦ ਦੇ ਕਾਰਨ ਕਈ ਹਾਦਸੇ ਵੀ ਹੁੰਦੇ ਨੇ, ਕਈ ਜਾਨੀ ਨੁਕਸਾਨ ਵੀ ਹੁੰਦੇ ਆ। ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਵਾਹੀਕਲ ਕਿਹੜੇ ਨੇ ਉਹ ਸਲੋ ਚਲਾਉਣ, ਜਿਸ ਦੇ ਵਿੱਚ ਅਹ, ਜੋ ਹੈ ਲੋਕਾਂ ਨੂੰ ਅਹ, ਜਿਸ ਦੇ ਵਿੱਚ ਹਾਦਸੇ ਨਾ ਹੋਣ, ਜਿਸ ਦੇ ਵਿੱਚ ਲੋਕਾਂ ਦੀ ਜਾਨੀ ਨੁਕਸਾਨ ਨਾ ਹੋਣ। ਛੋਟੇ ਛੋਟੇ ਬੱਚੇ ਵੀ ਇਸ ਠੰਡ ਦਾ ਅਹ, ਦੇ ਵਿੱਚ ਪਹੁੰਚ- ਅਹ, ਬੈਠੇ ਹੋਏ ਨੇ, ਜਿਸ ਦੇ ਵਿੱਚ ਕ- ਲਗਾਤਾਰ ਸਕੂਲਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਚੌਵੀ ਤਰੀਕ ਤੋਂ ਜਿਹੜੀਆਂ ਛੁੱਟੀਆਂ ਕਰ ਦਿੱਤੀਆਂ ਗਈਆਂ ਸਕੂਲਾਂ ਦੇ ਵਿੱਚ ਤੇ ਹੁਣ ਵੀ ਲੋਕਾਂ ਨੂੰ ਪ੍ਰੋਬਲਮ ਹੈ, ਅਹ, ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਉੱਥੇ ਤੁਸੀਂ ਦੇਖ ਰਹੇ ਹੋ ਵਾਹੀਕਲਾਂ ਨੂੰ ਵੀ ਕਿਹੜੀ ਪਰੇਸ਼ਾਨੀ ਹੈ ਲਗਾਤਾਰ। ਤੁਸੀਂ ਦੇਖ ਰਹੇ ਹੋ ਕਿੱਥੇ ਧੁੰਦ ਨੇ ਕਹਿਰ ਮਚਾਇਆ, ਉੱਥੇ ਜਲੰਧਰ ਪੁਲਿਸ ਵੱਲੋਂ ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ, ਜਿੱਥੇ ਅਲੱਗ-ਅਲੱਗ ਚੌਂਕਾਂ ਦੇ ਵਿੱਚ ਕਿਹੜੀ ਹੈ ਸਵੇਰ ਤੋਂ ਪੁਲਿਸ ਆਪਣੀ ਡਿਊਟੀ ਦੇ ਰਹੀ ਹੈ ਠੰਡ ਦੇ ਵਿੱਚ, ਤੇ ਉੱਥੇ ਲੋਕਾਂ ਨੂੰ ਕਿਹੜੀ ਅਪੀਲ ਕੀਤੀ ਜਾ ਰਹੀ ਹੈ ਠੰਡ ਤੋਂ ਤੇ ਧੁੰਦ ਤੋਂ ਕਿਹੜਾ ਬਚਣਾ, ਆਪਣੀ ਸੇਫ ਸਾਈਡ ਕਿਹੜੀ ਹੈ ਹੈਲਮਟ ਲੈਣਾ ਚਾਹੀਦਾ। ਸਾਡੇ ਨਾਲ ਮੁਲਾਜ਼ਮ, ਆਪਾਂ ਗੱਲਬਾਤ ਕਰਦੇ। ਬਾਈ ਜੀ, ਤੁਸੀਂ ਸਵੇਰ ਤੋਂ ਡਿਊਟੀ ਤੇ ਲੱਗੇ ਹੋਏ ਹੋ, ਲੋਕਾਂ ਨੂੰ ਅਪੀਲ ਕਰ ਰਹੇ ਹੋ, ਲੋਕਾਂ ਨੂੰ ਇੱਕ ਮੈਸੇਜ ਦੇ ਰਹੇ ਹੋ। ਹੁਣ ਧੁੰਦ ਜਿਹੜੀ ਹੈ ਲਗਾਤਾਰ ਵੱਧਦੀ ਜਾ ਰਹੀ ਹੈ, ਹਾਦਸੇ ਜਿਹੜੇ ਹੈ ਲੋ- ਅਹ ਹੋਣਗੇ ਜਿਸ ਦੇ ਵਿੱਚ ਜਾਨੀ ਨੁਕਸਾਨ ਹੋਏਗਾ, ਤਾਂ ਉਹਨਾਂ ਨੂੰ ਤੁਹਾਡੇ ਵੱਲੋਂ ਕੀ ਅਪੀਲ ਕੀਤੀ ਜਾ ਰਹੀ ਹੈ?
ਸਰ, ਸਾਡੇ ਵੱਲੋਂ ਇਹੀ ਅਪੀਲ ਆ ਬੱਚਿਆਂ ਨੂੰ ਵੀ, ਪਬਲਿਕ ਨੂੰ ਵੀ, ਵੀ ਧੁੰਦ ਦੇ ਮੌਸਮ ਦੇ ਵਿੱਚ ਤੁਸੀਂ ਜਿਹੜਾ ਆਪਣੀ ਸਪੀਡ ਨੂੰ ਵੀ ਸਲੋ ਰੱਖਣਾ, ਹੈਲਮਟ ਪਾ ਕੇ ਰੱਖਣਾ, ਲਾਈਟ ਨੂੰ ਔਨ ਕਰਕੇ ਰੱਖਣਾ, ਵੀ ਤੁਹਾਡੀ ਜੇ ਜ਼ਿੰਦਗੀ ਆ ਤਾਂ ਫਿਰ ਇਹਦੇ ਨਾਲ ਸੇਫਟੀ ਤੁਹਾਡੀ ਬਣੀ ਰਹੂਗੀ ਤੇ ਸਪੀਡ ਨੂੰ ਆਪਣੇ ਨੂੰ ਸਲੋ ਰੱਖੋ।
ਜੀ।
ਧੁੰਦ ਦੇ ਮੌਸਮ ਦੇ ਵਿੱਚ ਐਕਸੀਡੈਂਟ ਹੋਣ ਦਾ ਖਤਰਾ ਹਮੇਸ਼ਾ ਬਣਿਆ ਰਹਿੰਦਾ।
ਕਿੱਦਾਂ ਹੁਣ ਦੇਖਣ ਨੂੰ ਮਿਲਿਆ ਸ਼ਹਿਰ ਦਾ ਹਾਲਾਤ, ਤੁਸੀਂ ਦੇਖ ਰਹੇ ਹੋ ਸਵੇਰ ਤੋਂ ਲਗਾਤਾਰ ਡਿਊਟੀ।
ਧੁੰਦ ਧੁੰਦ ਦਾ ਦੇਖੋ ਜੀ, ਹੁਣ ਮੌਸਮ ਸ਼ੁਰੂ ਹੋ ਚੁੱਕਿਆ ਹੈ। ਥੋੜ੍ਹੇ ਕੁ ਦਿਨ ਜਿਹੜੀ ਹੁਣ ਇਹ ਜਦੋਂ ਪੈਣੀ ਆ ਤਾਂ ਫਿਰ ਆਪਣੀ ਸੇਫਟੀ ਤੁਹਾਨੂੰ ਆਪਣੀ ਬਹੁਤ ਰੱਖਣੀ ਜ਼ਰੂਰੀ ਹੈ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਪੁਲਿਸ ਦੇ ਨਾਲ, ਉਹਨਾਂ ਦਾ ਕਹਿਣਾ ਹੈ ਧੁੰਦ ਤੇ ਸ਼ੁਰੂ ਹੋ ਚੁੱਕੀ ਹੋਈ ਹੈ, ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਆਪਣੀ ਕਿਹੜੀ ਸੇਫਟੀ ਹੈ ਧੁੰਦ ਦੇ ਵਿੱਚ ਇਹ ਜੋ ਹੈ ਰੱਖਣੀ ਚਾਹੀਦੀ ਹੈ, ਹੈਲਮਟ ਲੈਣਾ ਚਾਹੀਦਾ ਹੈ, ਵਾਹੀਕਲ ਦੀ ਕਿਹੜੀ ਹੈ ਲਾਈਟ ਜਗਾਣੀ ਚ- ਜਗਾ ਕੇ ਕਿਹੜੇ ਵਾਹੀਕਲ ਸੜਕਾਂ ਤੇ ਚੱਲਣਾ ਚਾਹੀਦਾ, ਜਿਸ ਦੇ ਕਾਰਨ ਕਿਹੜੇ ਹਾਦਸੇ ਨਾ ਹੋਣ।